ਕਿ ਦਰਬਾਰ ਸਾਹਿਬ ਨੂੰ 8 ਮਈ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਮਿਜ਼ਾਈਲਾਂ ਡਰੋਨਾਂ ਦੇ ਨਾਲ ਹਮਲਾ ਕੀਤਾ ਗਿਆ ਸੀ, ਇਸ ਨੂੰ ਭਾਰਤੀ ਹਵਾਈ ਸੈਨਾ ਵੱਲੋਂ ਨਾਕਾਮ ਕਰ ਦਿੱਤਾ ਗਿਆ।
ਕੀ ਕਹਿਣਾ ਚਾਹੁੰਦੇ ਹੋ ਜੀ, ਉਹ ਭਾਰਤੀ ਸੈਨਾ ਦਾ ਬਿਆਨ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਭਾਵੇਂ ਇੰਡੀਅਨ ਆਰਮੀ ਹੈ ਤੇ ਭਾਵੇਂ ਪਾਕਿਸਤਾਨ ਆਰਮੀ ਹੈ, ਇਹ ਇਹਨਾਂ ਦਾ ਪੋਲੀਟੀਕਲ ਕੋਈ ਮੋਟਿਵ ਹੋ ਸਕਦਾ। ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ, ਮੇਰਾ ਜੋ ਵਿਸ਼ਵਾਸ ਹੈ, ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹਮਲਾ ਕੀਤਾ ਜਾਵੇ। ਤੇ ਇੱਥੇ ਤਾਂ ਜਿਹੜਾ ਜੀਵਨ ਦਿੱਤਾ ਜਾਂਦਾ ਹੈ, ਗੁਰੂ ਰਾਮਦਾਸ ਮਹਾਰਾਜ ਪਤਾ ਨਹੀਂ ਕਿਤਨਿਆਂ ਨੂੰ ਜ਼ਿੰਦਗੀਆਂ ਦਿੰਦੇ ਆ ਤੇ ਕਿੰਨਿਆਂ ਦੀਆਂ ਸ਼ਾਮਤਾਂ ਜਿਹੜੀਆਂ ਜਾਂ ਅਰਦਾਸਾਂ, ਰਜੋਈਆਂ, ਬੇਨਤੀਆਂ ਪੂਰੀਆਂ ਕਰਦੇ ਆ। ਕਿਸੇ ਨੂੰ ਵੀ ਕੋਈ ਘਬਰਾਹਟ, 1% ਵੀ ਚਿੰਤਾ ਦਾ ਵਿਸ਼ਾ ਨਹੀਂਗਾ। ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਜਿਹੜੀਆਂ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੁੰਦੀਆਂ ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ। ਕੋਈ ਕਿਸੇ ਨੂੰ ਤੋਖਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਮੈਂ ਕਹਾਂਗਾ ਕਈ ਵਾਰੀ ਸ਼ਰਾਰਤੀ ਲੋਕ ਜਿਹੜੇ ਆ, ਕਿਉਂਕਿ ਭਾਵੇਂ ਸਵੇਰ ਹੋਵੇ, ਭਾਵੇਂ ਦੁਪਹਿਰ ਹੋਵੇ, ਭਾਵੇਂ ਸ਼ਾਮ ਹੋਵੇ ਤੇ ਭਾਵੇਂ ਰਾਤ ਹੋਵੇ, ਤੇ ਲੱਖਾਂ ਦੀ ਤਾਦਾਦ 'ਚ ਸੰਗਤ ਜਿਹੜੀ ਗੁਰੂ ਰਾਮਦਾਸ ਦੇ ਦਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਦੀ ਹੈ।
ਤੁਸੀਂ ਖਾਰਜ ਕਰਦੇ ਹੋ ਬਿਆਨ ਜੀ ਸੈਨਾ ਦਾ, ਖਾਰਜ ਕਰਦੇ ਹੋ ਸਿਰੇ ਤੋਂ?
ਮੈਂ ਦੇਖੋ, ਮੈਂ ਵਿਸ਼ਵਾਸ ਹੀ ਨਹੀਂ ਕਰਦਾ। ਜੋ ਖਾਰਜ ਤਾਂ ਮੈਂ ਤਾਂ ਕਰਾਂ, ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ, ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਨੂੰ ਤੋਖਲਾ ਹੁੰਦਾ। ਕਈ ਕਈ ਆਪ ਵੀ ਬਿਆਨ ਦੇ ਦਿੰਦੇ ਆ ਵੀ ਭਾਈ ਦੂਜੇ ਪਤਾ ਨਹੀਂ ਇਹ ਕਿੱਦਾਂ ਦਾ ਦਰ ਹੈਗਾ ਜਿੱਥੇ ਸਵੇਰੇ, ਸ਼ਾਮ, ਦੁਪਹਿਰੇ, ਰਾਤ ਸੰਗਤ ਆਉਂਦੀ ਹੈ ਤੇ ਸੰਗਤ ਦੀ ਆਸਥਾ ਉਸੇ ਤਰ੍ਹਾਂ ਟਿੱਕੀ ਆ। ਸੰਗਤ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਆਉਂਦੀ ਆ। ਇਦਾਂ ਹੀ ਸੰਗਤ ਜਿਹੜੀ ਆ, ਮੈਂ ਕਹਿੰਦਾ ਹਜ਼ਾਰਾਂ ਸਾਲ ਤੋਂ ਆਉਂਦੀ ਆ ਤੇ ਆਉਂਦੀ ਰਹੇਗੀ।
ਮੰਨਣ ਸਾਹਿਬ, ਇੱਕ ਜ਼ਿੰਮੇਵਾਰ ਅਧਿਕਾਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ, ਲੱਗਦਾ ਹੈ ਕਿ ਸੰਗਤ 'ਚ ਕੋਈ ਦੁਵਿਧਾ ਪੈਦਾ ਨਾ ਹੋਵੇ, ਕੋਈ ਤੁਸੀਂ ਸੁਨੇਹਾ ਦੇਣਾ ਚਾਹੋਗੇ ਸੰਗਤ ਨੂੰ?
ਮੈਂ ਕਈ ਏਜੰਸੀਆਂ ਹੁੰਦੀਆਂ, ਕਿਸੇ ਦੀ ਕੋਹਦੀ ਕੀ ਸੋਚ ਆ, ਅਸੀਂ ਨਹੀਂ ਉਹਦੇ ਬਾਰੇ ਕਹਿ ਸਕਦੇ, ਪਰ ਮੈਂ ਇਹ ਤੁਹਾਨੂੰ ਕਹਿੰਦਾ ਕਿ ਸੰਗਤ ਦੇ ਵਿੱਚ ਇੰਨਾ ਪ੍ਰਮਾਤਮਾ ਗੁਰੂ ਰਾਮਦਾਸ ਬਾਰੇ ਪਿਆਰ ਆ, 1% ਵੀ ਤੋਖਲਾ ਨਹੀਂ। ਸੰਗਤ ਦੇਖੋ ਤੇ ਕੱਲ ਨੂੰ ਵੀ ਦੇਖੋ, ਅੱਜ ਵੀ ਦੇਖੋ, ਸੰਗਤ ਵਿੱਚ ਕਦੀ ਕਮੀ ਨਹੀਂ ਆਏਗੀ, ਜ਼ਿੰਦਗੀ 'ਚ ਨਹੀਂ ਕਦੀ ਕਮੀ ਆਈ।
ਕੋਈ ਕਮੀ ਆਈ ਹੈ ਜੀ ਸੰਗਤ ਦੇ ਵਿੱਚ?
ਕੋਈ ਗੁਰੂ ਰਾਮਦਾਸ ਦੇ ਦਰ ਤੇ ਸੰਗਤ ਦਾ ਇੰਨਾ ਪਿਆਰ
ਕੋਈ ਇਹੋ ਜਿਹੀ ਤੁਹਾਡੇ ਕੋਲੇ, ਤੁਹਾਡੇ ਇੰਨੇ ਕੈਮਰੇ ਲੱਗੇ, ਕੋਈ ਇਹੋ ਜਿਹੀ ਸੀਸੀ ਫੁਟੇਜ ਸਾਹਮਣੇ ਆਈ ਜਾਂਦੇ ਕੋਈ ਤੁਹਾਨੂੰ ਨਜ਼ਰ ਆਇਆ ਹੋਵੇ ਡਰੋਨ ਦਰਬਾਰ ਸਾਹਿਬ?
ਨਹੀਂ, ਕੋਈ ਏਦਾਂ ਦਾ ਕਾਰਨ ਹੀ ਨਹੀਂਗਾ, ਕੋਈ ਏਦਾਂ ਦਾ ਅਸੀਂ ਸੋਚ ਹੀ ਨਹੀਂ ਸਕਦੇ ਵੀ ਗੁਰੂ ਰਾਮਦਾਸ ਦੇ ਦਰ ਤੇ ਕੋਈ ਏਦਾਂ ਦੀ ਗੱਲ ਸੋਚ ਸਕੇ। ਪਰ ਇਹ ਆ ਕਿ ਗੁਰੂ ਮਹਾਰਾਜ ਮਿਹਰ ਕਰੇ, ਏਦਾਂ ਹੀ ਸੰਗਤਾਂ ਦੀ ਜਿਹੜੀ ਆਸਥਾ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਛਾ, ਇੱਕ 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 ਸੁਣੋ
ਮੰਨਣ ਜੀ, ਸਿਆਲਕਾ ਜੀ ਦਾ ਕਹਿਣਾ, ਇੱਕ ਮਿੰਟ, ਸਿਆਲਕਾ ਜੀ ਦਾ ਕਹਿਣਾ ਕਿ 65 ਜਾਂ 1970 ਦੀ ਲੜਾਈ ਵਿੱਚ ਬਿਲਕੁਲ ਬਿਲਕੁਲ
ਇਹ ਉਹਨਾਂ ਨੂੰ ਪੁੱਛੋ ਸਿਆਲ।
ਮੰਨੂ ਸਾਹਿਬ, ਇੱਕ ਮਿੰਟ ਹੈ, ਜਿਹਨੇ ਜੱਸਾ ਸਿੰਘ ਰਾਮਗੜ੍ਹੀਆ ਹੋਰਾਂ ਦਾ ਇਤਿਹਾਸ ਜਿਹੜਾ ਤੋੜ ਮਰੋੜ ਕੇ ਪੇਸ਼ ਕੀਤਾ ਹੈ, ਕੋਈ ਕਾਰਵਾਈ ਦੀ ਮੰਗ ਕਰੋਗੇ ਜੀ?
ਬਹੁਤ
ਦੇਖੋ,
ਉਹਨਾਂ ਦੀਆਂ ਫੋਟੋਆਂ AI ਦੇ ਨਾਲ ਬਣਾਈਆਂ ਗਈਆਂ ਜੀ।
ਜਿਹੜਾ ਜੱਸਾ ਸਿੰਘ ਰਾਮਗੜ੍ਹੀਆ ਸਾਡੇ ਜਰਨੈਲ ਆ ਤੇ ਜਿਨ੍ਹਾਂ ਨੇ ਇਦਾਂ ਦੇ ਕਾਰਜ ਕੀਤੇ ਆ, ਦਿੱਲੀ ਦੇ ਲਾਲ ਕਿਲੇ ਤੇ। ਤੇ ਮੈਂ ਕਹਾਂ ਉਸ ਜਰਨੈਲ ਬਾਰੇ ਜੇ ਕੋਈ ਕਿਸੇ ਨੇ ਗੱਲ ਕਹੀ ਹੈ ਤੇ ਤੋਂ ਮੰਦਭਾਗੀ ਕੋਈ ਗੱਲ ਨਹੀਂ ਹੋ ਸਕਦੀ, ਤੇ ਅਸੀਂ ਉਹਦੇ ਬਾਰੇ ਵਿਚਾਰ ਵੀ ਕਰਨਾ, ਕਿਉਂਕਿ ਮੈਂ ਆਪ ਦੀ ਜਿੱਤੋਂ ਗੱਲ ਸੁਣੀ ਹੈ, ਵਿਚਾਰ ਕਰਕੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ।
ਧੰਨਵਾਦ ਜੀ, ਧੰਨਵਾਦ।
ਮੰਨਣ ਜੀ, ਇੱਕ ਮਿੰਟ। ਬੰਦਾ ਸਿੰਘ ਬਹਾਦਰ ਸਿੱਖ ਹੀ ਨਹੀਂ
ਕੀ ਕਿਹਾ?
ਯੂਟਿਊਬਰ ਨੇ ਕਿਹਾ ਬੰਦਾ ਸਿੰਘ ਬਹਾਦਰ ਸਿੱਖ ਹੀ ਨਹੀਂ ਸਨ।
ਉਹ ਯੂਟਿਊਬਰ ਜਿਹੜਾ ਹੈ ਨਾ, ਉਹਦੀਆਂ ਗੱਲਾਂ ਤੁਸੀਂ ਸੱਚ ਮੰਨਦੇ ਤਾਂ ਮੈਂ ਜਵਾਬ ਦੇਵਾਂ।
ਕਾਰਵਾਈ ਕਰੋਗੇ ਜੀ? ਕਾਰਵਾਈ ਕਰੋਗੇ? ਕਾਰਵਾਈ ਕਰੋਗੇ?